ਸਵਾਗਤ ਹੈ ਤੁਹਾਡਾ ਇੱਕ ਵਾਰੀ ਫੇਰ ਤੋਂ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਸ਼ਬਦ eh man sundar apna ਹਰ ਨਾਮ ਮਜੀਠੇ ਰੰਗਰੀ ਲੈ ਕੇ ਆਏ ਹਾਂ। ਸ਼ਬਦ ਭਾਈ ਸਾਹਿਬ bhai jujhar Singh ji ਹੁਣਾਂ ਨੇ ਪੜ੍ਹਿਆ, ਨਾਲ ਦੇ ਨਾਲ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਸ਼੍ਰੀਨਗਰ ਵਾਲਿਆਂ ਨੇ ਪੜ੍ਹਿਆ। ਇਹ ਉਹਨਾਂ ਦੇ ਜਿਹੜੀਆਂ ਟਿਊਨਾਂ ਵਾ ਉਹਨਾਂ 'ਤੇ ਹੀ ਆਪਾਂ ਬੋਲਣ ਦੀ ਕੋਸ਼ਿਸ਼ ਕਰਾਂਗੇ, ਤੁਹਾਨੂੰ ਸ਼ਬਦ ਦੱਸਣ ਦੀ ਕੋਸ਼ਿਸ਼ ਕਰਾਂਗੇ। ਚੈਨਲ 'ਤੇ ਨਵੇਂ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਇਸ ਚੈਨਲ 'ਤੇ ਤੁਹਾਨੂੰ ਹਰ ਰੋਜ਼ ਨਵੀਂ ਤੋਂ ਨਵੀਂ ਵੀਡੀਓ ਸ਼ਬਦ ਦੀ, ਆਪਾਂ ਕਿਵੇਂ ਹਰਮੋਨੀਅਮ 'ਤੇ ਘੱਟ ਸਮੇਂ ਦੇ ਵਿੱਚ ਸਿੱਖ ਸਕਦੇ ਹਾਂ ਕੋਈ ਵੀ ਸ਼ਬਦ, ਇੱਥੇ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਸਵੇਰੇ ਮਿਲ ਜਾਂਦੀ ਹੈ। ਵੇਖਦੇ ਰਿਹਾ ਕਰੋ ਅਤੇ ਚੈਨਲ 'ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਅਤੇ ਵੱਧ ਤੋਂ ਵੱਧ ਸਾਰੇ ਜਾਣਿਆਂ ਨੂੰ ਕਿਹਾ ਕਰੋ ਚੈਨਲ ਨੂੰ ਵੱਧ ਤੋਂ ਵੱਧ ਵੇਖਿਆ ਕਰੋ, ਜਿਹੜੀ ਇੱਥੇ ਆਪਾਂ ਕੰਟੈਂਟ ਪਾਉਂਦੇ ਹਾਂ ਉਹਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਸ਼ੁਰੂ ਕਰਦੇ ਹਾਂ ਇਹਦੇ ਇਸ ਵੀਡੀਓ ਨੂੰ, ਇਹਦੇ ਇਸ ਪਿਆਰੇ ਜਿਹੇ ਸ਼ਬਦ ਨੂੰ, eh man sundar apna ਹਰ ਨਾਮ ਮਜੀਠੇ ਰੰਗਰੀ। ਅਸਥਾਈ ਕਿਵੇਂ ਆ ਦੇਖਿਓ। ਇਹ ਵੀਰਾਂ ਭਰਾਵਾਂ ਵਾਸਤੇ ਮੇਨ ਸਕੇਲ ਤੋਂ, ਮੇਨ ਸਕੇਲ ਤੋਂ ਪੜ੍ਹਨ ਲੱਗੇ। eh man sundar apna ਹਰ ਨਾਮ ਮਜੀਠੈ ਰੰਗਰੀ। eh man sundar apna ਹਰ ਨਾਮ ਮਜੀਠੈ ਰੰਗਰੀ। ਤਿਆਗ ਸਿਆਣਪ ਤਿਆਗ ਸਿਆਣਪ ਚਾਤਰੀ, ਤੂੰ ਜਾਣ ਗੋਪਾਲੈ ਸੰਗਰੀ। ਤਿਆਗ ਸਿਆਣਪ ਚਾਤਰੀ, ਤੂੰ ਜਾਣ ਗੋਪਾਲੈ ਸੰਗਰੀ। ਇਹ ਸਲੋ ਕਰਕੇ ਦੱਸਿਆ ਵੀ ਤੁਹਾਨੂੰ ਈਜ਼ੀ ਲੱਗ ਜੇ ਪਤਾ। eh man sundar apna ਹਰ ਨਾਮ ਮਜੀਠੈ ਰੰਗਰੀ। ਇਹ ਆਪਾਂ ਤੁਹਾਨੂੰ ਅਸਥਾਈ ਦੱਸੀ ਹੈ ਸ਼ਬਦ ਦੀ, ਹੁਣ ਆਪਾਂ ਅੰਤਰਾ ਦੱਸਣ ਲੱਗੇ ਹਾਂ। ਦੇਖਿਓ ਥੋੜ੍ਹਾ ਲਾਊਡ ਬੋਲਣਾ ਪੈਣਾ ਥੋੜ੍ਹਾ, ਕਿਉਂਕਿ ਡਬਲ ਸੁਰਾਂ ਉੱਚੀਆਂ ਹੋ ਜਾਣੀਆਂ। ਸਭ ਤੋਂ ਪਹਿਲਾਂ ਟਿਊਨ ਦੇਖਿਓ। ਮੈਂ ਉੱਚਾ ਨਹੀਂ ਬੋਲਾਂਗਾ, ਮੈਂ ਨੀਵੇਂ ਸਕੇਲ 'ਤੇ ਬੋਲਾਂਗਾ, ਪਰ ਟਿਊਨ ਇਹੋ ਹੀ ਆ। ਵੇਖਿਓ। ਸੰਤਾਂ ਕੀ ਹੋਏ ਦਾਸਰੀ, ਇਹ ਅਚਾਰਾ ਸਿੱਖ ਰੀ। ਥੋੜ੍ਹਾ ਜਿਹਾ ਉੱਚਾ ਬੋਲੋਗੇ ਤਾਂ ਥੋੜ੍ਹਾ ਕਾਫੀ ਉੱਚਾ ਹੋ ਜਾਣਾ, ਮੇਰੇ ਕੋਲ ਸ਼ਾਇਦ ਬੋਲਿਆ ਨਾ ਜਾਵੇ, ਪਰ ਇੱਕ ਟਰਾਈ ਕਰਦਾ ਵਾਂ, ਵੇਖਿਓ। ਸੰਤਾਂ ਕੀ ਹੋਏ ਦਾਸਰੀ, ਇਹ ਅਚਾਰਾ ਸਿਕਰੀ। ਕਾਫੀ ਉੱਚਾ ਹੋ ਜਾਂਦਾ ਤੇ ਪਰ ਰਿਆਜ਼ ਹੀ ਆ, ਰਿਆਜ਼ ਕਰਾਂਗੇ ਤੇ ਈਜ਼ੀ ਬੋਲਿਆ ਜਾਊਗਾ। ਅੱਗੇ ਸਗਲ, ਨੀਵੀਂ ਸੁਰ ਤੇ ਬੋਲਦਾ। ਸਗਲ ਗੁਣਾ ਗੁਣ ਊਤਮੋ, ਭਰਤਾ ਦੂਰ ਨਾ ਭਿਖਰੀ। ਹੁਣ ਵਾਪਸ ਆਉਣਾ ਫੇਰ ਤੋਂ। ਤਿਆਗ ਸਿਆਣਪ ਚਾਤਰੀ, ਤੂੰ ਜਾਣ ਗੋਪਾਲੈ ਸੰਗਰੀ। ਫਿਰ ਅੰਤਰਾ ਤੋਂ। eh man sundar apna, ਹਰ ਨਾਮ ਮਜੀਠੈ ਰੰਗਰੀ। ਜਿਹੜਾ ਬਾਕੀ ਸ਼ਬਦ ਆ ਪੂਰਾ, ਜਿਹੜਾ ਰਹਿ ਗਿਆ ਸ਼ਬਦ, ਉਹ ਵੀ ਇਹਨਾਂ ਅੰਤਰਾ ਤੋਂ ਪੜ੍ਹਿਆ ਜਾਣਾ ਵਾ। ਇਹ ਤੁਹਾਨੂੰ ਆਪਾਂ ਬੇਸਿਕ ਇੱਕ ਆਈਡੀਆ ਦਿੱਤਾ ਵੀ ਸ਼ਬਦ ਜਿਹੜਾ ਵਾ ਉਹ ਇੱਥੋਂ ਬੋਲਿਆ ਜਾਵੇਗਾ। ਭਾਈ ਸਾਹਿਬ bhai jujhar Singh ਹੋਣਾਂ ਨੇ ਜਿਹੜਾ ਬੋਲਿਆ ਵਾ ਉਹ ਕਾਫੀ ਮਤਲਬ ਵੀ ਉੱਚੇ ਸਕੇਲ 'ਤੇ ਸੀ। ਅਤੇ ਬਾਕੀ ਜੇ ਵੀ ਜਿਹੜੀਆਂ ਫੀਮੇਲ ਜਾਂ ਭੈਣਾਂ ਵਾਸਤੇ ਜੇ ਸ਼ਬਦ ਚਾਹੀਦਾ ਵਾ ਤੇ ਉਹਦੇ ਵਾਸਤੇ ਸਾਨੂੰ ਕਮੈਂਟ ਕਰ ਦਿਓ, ਵੱਖਰਾ ਆਪਾਂ ਸ਼ਬਦ ਆਪਾਂ ਲੈ ਕੇ ਆਵਾਂਗੇ। ਕਿਵੇਂ ਲੱਗੀ ਇਹ ਵੀਡੀਓ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਦਾ ਸ਼ਬਦ ਵੀ ਇਹਨਾਂ ਅੰਤਰਾਂ ਤੋਂ ਪੜ੍ਹਿਆ ਜਾਵੇਗਾ। ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ, ਸਬਸਕ੍ਰਾਈਬ ਕਰਿਓ ਚੈਨਲ ਨੂੰ। ਮਿਲਦੇ ਹਾਂ ਕੱਲ੍ਹ ਦੀ ਵੀਡੀਓ ਦੇ ਵਿੱਚ, ਸਵੇਰੇ 9 ਵਜੇ ਤੋਂ 12 ਵਜੇ ਤੱਕ ਨਵੀਂ ਵੀਡੀਓ ਆਵੇਗੀ।